ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਬਾਈ ਰੋਮੀ ਕੋਲੇ ਪਹੁੰਚੀਆਂ। ਦੋ ਵਹਿੜਾਂ ਤੁਹਾਨੂੰ ਸੂਈਆਂ ਸਵਾਈਆਂ ਦਿਖਾ ਦਿਆਂਗੇ, ਦਿਖਾ ਵੀ ਪੂਰੀਆਂ ਗਰਮੀ ਝੱਲਣ ਵਾਲੀਆਂ ਦੇਵਾਂਗੇ। ਤੇ ਇੱਧਰ ਸੂਈ ਸਵਾਈ ਮਗਰ ਐਰ ਸ਼ਹਿਰੀ ਆਪ ਆ ਤੇ ਐਰ ਸ਼ਹਿਰ ਨਸਲ ਦੀ ਵੱਛੀ, ਜ਼ਿਆਦਾ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਨੰਬਰ ਬਾਈ ਦਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਬਾਈ ਦਾ ਜਿਹੜਾ ਘਰ ਦਾ ਐਡਰੈਸ ਆ ਉਹ ਹੈਗਾ ਗੁੰਮਟਾ।
ਮਹਾਰਾਜ ਤੋਂ ਜਿਹੜੀ ਗੁੰਮਟਸਰ ਨੂੰ ਰੋਡ ਜਾਂਦੀ ਆ ਉਹਦੇ ਤੇ ਆ ਬਾਈ।
ਹੋਰ ਰੋਮੀ ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ।
ਡਰੈਸ ਡਰੂਸ ਤਾਂ ਮੈਂ ਹੀ ਬੋਲਤਾ। ਚਲੋ ਜੀ, ਤੇ ਵੀਰੇ ਕਿਉਂਕਿ ਨਿੱਤ ਆਉਣੇ ਆ ਬਾਈ ਕੋਲੇ, ਸਾਰਾ ਪਤਾ ਗਿਆ ਵੀ ਕੀ ਬਾਈ ਦਾ ਨੰਬਰ ਆ, ਕੀ ਐਡਰੈਸ ਆ।
ਕਿਹੜਾ ਕੋਈ ਇੱਕ ਗਾਂ ਵੇਗੀ ਬਾਈ ਯਾਰ, ਦੋ ਸੌ ਗਾਂ ਵੇਗੀ ਹੋਊਗੀ ਤੁਹਾਡੇ ਚੈਨਲ ਦੇ ਜਰੀਏ।
ਓਕੇ ਠੀਕ ਆ ਵੀਰੇ, ਠੀਕ ਆ। ਹੋਰ ਰੋਮੀ ਠੀਕ ਠਾਕ ਹੋ? ਤੇ ਜਿਹੜੀ ਰੋਮੀ ਆਪਾਂ ਬੈਠ ਤੋਰੀ ਜਾਂਦੇ ਆ ਵੀਰੇ, ਕਦੋਂ ਸੂਈ ਆ ਇਹ?
ਹਾਂ ਬਾਈ, ਇਹ ਬਾਈ ਸੂਈ ਨੂੰ ਅੱਜ ਦਸ ਬਾਰਾਂ ਦਿਨ ਹੋ ਗਏ, ਦੁੱਧ ਹੈਗਾ ਪੰਦਰਾਂ ਸਤਾਰਾਂ ਕਿਲੋ ਇਹਦੇ ਪੰਦਰਾਂ ਤੋਂ ਪਲੱਸ ਆ ਬਾਈ, ਸਤਾਰਾਂ ਤੋਂ ਘੱਟ ਆ
ਭਾਂਡੇ ਵਾਲਾ ਦੱਸਣਾ ਆਪਾਂ ਬਸ। ਓਕੇ ਜੀ, ਤੇ ਹੁਣ ਕਿੰਨਾ ਬਾਜੂਗੀ ਹੋਰ?
ਬਾਈ। ਆਪਣੇ ਅਠਾਰਾਂ ਵੀਹ ਕਿਲੋ ਦੁੱਧ ਦੀ ਜਾਊਗੀ ਇਹ,
ਅਠਾਰਾਂ ਤੋਂ ਵੀਹ ਕਿਲੋ ਦੁੱਧ ਦੇਊਗੀ। ਧਾਰਾਂ ਧੁਰਾਂ ਦੀ ਓਕੇ ਫਿਰ?
ਧਾਰਾਂ ਧੂਰਾਂ ਦਾ ਹੱਥ ਵੀ ਨਾ ਲਾ ਬਾਈ।
ਮਗਰ ਕੀ ਆ ਬੱਚਾ?
ਮਗਰ ਬੱਚਾ ਬਾਈ।
ਕਿੰਨੇ ਪੈਸੇ ਬਾਈ ਇਹਦੇ?
ਇਹਦਾ ਬਸ ਪਚੱਤਰ ਹਜ਼ਾਰ ਰੁਪਏ ਹੀ ਆ ਬਾਈ, ਮਾਨਦਾਨ ਹੋ ਜੂ।
ਪਚੱਤਰ ਹਜ਼ਾਰ, ਮਾਨਤਾਨ ਹੋ ਜਾਊਗਾ, ਫੁੱਲ ਸਾਈਜ਼ ਆਈ। ਤੇ ਜਿਹੜੀ ਆਪਾਂ ਐਰ ਸ਼ਹਿਰ ਦੇਖੀ ਜਾਂਦੇ, ਮਗਰ ਐਰ ਸ਼ਹਿਰ ਨਸਲ ਦੀ ਕੋਈ ਬੱਚੀ।
ਐਰ ਸ਼ਹਿਰ ਨਸਲ ਦੀ ਮਗਰ ਬੱਛੀ, ਠੰਡੀ ਮਿੱਠੀ, ਇਹਦੇ ਲੇਖੇ ਮੁੱਕੇ ਪਏ ਆ ਬਾਈ।
ਓਕੇ ਜੀ, ਤੇ ਵੀਰੇ ਕਿੰਨਾ ਦੁੱਧ ਆ ਇਹ ਥੱਲੇ ਹੁਣ?
ਇਹਦੇ ਥੱਲੇ ਬਾਈ ਜਿਹੜਾ ਦੁੱਧ ਆ ਇਸ ਵਕਤ ਦਸ ਤੋਂ ਬਾਰਾਂ ਕਿਲੋ ਬੋਲਾ ਹੈਗਾ, ਪਰਸੋਂ ਤੜਕੇ ਦੀ ਸੂਈ।
ਹੂੰ ਪਰਸੋਂ ਬੌਲੇ ਜੀ ਹੈ ਹਜੇ।
ਹਾਂ ਬਾਈ, ਮਗਰ ਬੱਛੀ ਆ ਬਾਈ।
ਓਕੇ, ਤੇ ਮਗਰ ਫਿਰ ਬੱਚੀ ਆ ਗਈ ਹੈ ਨਾ?
ਇਹ ਸੋਲਾਂ ਕਿਲੋ ਦੁੱਧ ਅੱਠ ਕਿਲੋ ਟਾਈਮ ਦਾ ਦੀ ਜਾਊਗੀ।
ਤੇ ਬੱਚੀ ਵੀ ਐਰ ਸ਼ਹਿਰ ਦਿੱਤੀ ਹੈ ਹਨਾ?
ਹਾਂ ਬੱਛੀ ਵੀ ਮਗਰ ਹੈ।
ਆਹ ਦੇਖੋ ਜੀ, ਚੰਗੀ ਪਿਆਰੀ ਬੱਚੀ ਆ ਤੇ ਸੋਲਾਂ ਕਿਲੋ ਦੁੱਧ ਦੇ ਦੂਗੀ।
ਹਾਂ ਬਾਈ, ਮੌਜ ਨਾਲ ਅੱਠ ਕਿਲੋ ਟਾਈਮ ਦਾ।
ਇਹਨਾਂ ਦਾ ਦੁੱਧ ਸੰਘਣਾ ਹੁੰਦਾ ਹਨਾ ਬਾਈ ਰੋਮੀ?
ਹਾਂ ਬਾਈ, ਹੈ ਫੈਂਟ ਵਾਲਾ ਜਿਹੜਾ ਉਹ।
ਓਕੇ ਜੀ, ਤੇ ਬਾਕੀ ਦਾ ਚੰਗਾ ਜੀ, ਆਰਡਰ ਵੀ ਚੰਗਾ ਤੇ ਮੁੱਲ ਇਹਦਾ ਜਾਇਜ਼ ਹੀ ਹੋ। ਕਿੰਨਾ ਮੁੱਲ ਆ ਗਿਆ ਰੋਮੀ ਦਾ?
ਇਹਦਾ ਬਸ ਸਤਵੰਜਾ ਹਜ਼ਾਰ ਰੁਪਏ ਹੀ ਆ ਬਾਈ।
ਕਿਉਂਕਿ ਵੀਡੀਓ ਥੋੜੀ ਲੰਮੀ ਹੋ ਜਾਂਦੀ ਹੈ, ਬਾਈ ਕਹਿੰਦਾ ਧਾਰਾਂ ਆਪਾਂ ਕਿਸੇ ਦੀਆਂ ਨਹੀਂ ਮਾਰ ਕੇ ਦਿਖਾਉਣਾ, ਆਇਓ ਤੁਸੀਂ ਆ ਕੇ ਦੁੱਧ ਆਪਦਾ ਕੱਢ ਕੇ ਧਾਰਾਂ ਧੂਰਾਂ ਮਾਰ ਕੇ ਬਾਈ ਕਹਿੰਦਾ ਫੇਰ ਲੈ ਕੇ ਜਾਇਓ।
ਆ ਕੇ ਤਸੱਲੀ ਕਰਕੇ ਲੈ ਕੇ ਜਾਓ ਬਾਈ।
ਕੀ ਮੁੱਲ ਆ ਇਹਦਾ?
ਇਹਦਾ ਬਸ ਸਤਵੰਜਾ ਹਜ਼ਾਰ ਰੁਪਏ ਹੀ ਆ ਬਾਈ।
ਪੰਜਾਹ ਤੇ ਸੱਤ, ਸਤਵੰਜਾ।
ਸੱਤ। ਹਾਂ ਹਾਂ ਬਾਈ, ਮਾਨਤਾਨ ਵਿੱਚੋਂ ਇਹਦੇ ਵੀ ਕਰਾਂਗੇ, ਸਾਰੇ ਮਾਲ ਦੇ ਮਾਨਤਾਨ ਹੋਊਗਾ,
ਓਕੇ ਜੀ, ਤੇ ਮਾਨਤਾਨ ਹੋ ਜਾਣਾ ਤੁਹਾਡਾ ਜ਼ਰੂਰ। ਤੇ ਬਾਕੀ ਦਾ ਯਾਰ ਸ਼ਹਿਰ ਦੀ ਡਿਮਾਂਡ ਥੋੜੀ ਜੀ ਚੰਗੀ ਰਹਿੰਦੀ ਹੈ ਹਨਾ।
ਚੰਗੀ ਰਹਿੰਦੀ ਹੈ ਬਾਈ।
ਸਤਵੰਜਾ ਹਜ਼ਾਰ ਤੇ ਇਹਦਾ ਇਹਦਾ ਪਚੱਤਰ ਹਜ਼ਾਰ ਤੇ ਉਧਰ ਸਤੱਤਰ ਸਤੱਤਰ ਤੁਹਾਨੂੰ ਦੂਜੀ ਵੀਡੀਓ ਚ ਦਿਖਾਈਆਂ।
ਇਹਦਾ ਪਚੱਤਰ ਹਜ਼ਾਰ।
ਠੀਕ ਹੈ ਜੀ, ਤੇ ਬਾਕੀ ਦਾ ਨੰਬਰ ਬਾਈ ਦਾ ਬੋਲੋ ਜੀ ਤੁਸੀਂ ਹੁਣ ਨੰਬਰ।
ਹਾਂਜੀ, ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਪਿੰਡ ਮਹਾਰਾਜ
ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ, ਗੌਰਮੈਂਟ ਸਾਰ ਵਾਲੀ ਮਹਾਰਾਜ ਤੋਂ ਜਿਹੜੀ ਸੜਕ ਜਾਂਦੀ ਉਹ ਤੇ ਬਾਈ ਦਾ ਮਕਾਨ ਦਾ ਐਡਰੈਸ ਆ।
ਉਹਦੇ ਤੇ।
ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ।